ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗ੍ਰੀਨ ਐਵਨਿਊ ਦੀਆਂ, ਜਿੱਥੇ ਕਿ ਘਰ ਦੇ ਬਾਹਰ ਖੜੀ ਕਾਰ ਚੋਂ ਚੋਰਾਂ ਦੇ ਵੱਲੋਂ ਚਾਰੋਂ ਟਾਇਰ ਚੋਰੀ ਕਰ ਲਿੱਤੇ ਜਾਂਦੇ ਨੇ। ਜੀ ਹਾਂ, ਟਾਇਰ ਚੋਰੀ ਹੋਣ ਦਾ ਇਹ ਮਾਮਲਾ ਸਾਹਮਣੇ ਆਉਂਦਾ ਹੈ। ਚੋਰਾਂ ਨੇ ਘਰ ਦੇ ਬਾਹਰ ਗਲੀ 'ਚ ਖੜੀ ਕਾਰ ਨੂੰ ਨਿਸ਼ਾਨਾ ਬਣਾਇਆ ਅਤੇ ਉਸਦੇ ਚਾਰੋਂ ਟਾਇਰ ਚੋਰੀ ਕਰ ਲਏ। ਮਾਲਕ ਨੂੰ ਉਦੋਂ ਪਤਾ ਲੱਗਦਾ ਹੈ ਜਦੋਂ ਸਵੇਰੇ ਕੰਮ ਤੇ ਜਾਣ ਦੇ ਲਈ ਤਿਆਰ ਹੁੰਦਾ ਹੈ। ਜਦੋਂ ਉਹ ਆਪਣੀ ਗੱਡੀ ਦੇ ਕੋਲ ਜਾਂਦਾ ਤੇ ਵੇਖਦਾ ਹੈ ਕਿ ਉਸਦੀ ਗੱਡੀ ਦੇ ਚਾਰੋਂ ਟਾਇਰ ਚੋਰਾਂ ਦੇ ਵੱਲੋਂ ਚੋਰੀ ਕਰ ਲਿੱਤੇ ਜਾਂਦੇ ਨੇ। ਜਾਣਕਾਰੀ ਹੈ ਜੋ ਕਿ ਕਾਰ ਮਾਲਕ ਅਜੇ ਕੁਮਾਰ ਨੇ ਦਿੱਤੀ ਹੈ। ਉਸਨੇ ਦੱਸਿਆ ਕਿ ਫੋਟੋਗ੍ਰਾਫਰੀ ਦਾ ਉਹ ਕੰਮ ਕਰਦਾ ਹੈ ਤੇ ਸਵੇਰੇ ਜਦੋਂ ਉਹ ਕੰਮ ਤੇ ਨਿਕਲਿਆ ਤਾਂ ਉਸਦੀ ਕਾਰ ਦੇ ਚਾਰੋਂ ਟਾਇਰ ਜਿਹੜੇ ਕਿ ਗਾਇਬ ਸਨ, ਜਿਸ ਸੰਬੰਧੀ ਉਸਨੇ ਪੁਲਿਸ ਨੂੰ ਸੂਚਿਤ ਕੀਤਾ ਹੈ। ਜਾਂਚ ਅਧਿਕਾਰੀ ਏਐਸਆਈ ਸੁਖਦੇਵ ਸਿੰਘ ਮੌਕੇ ਤੇ ਪੁੱਜੇ ਨੇ ਤੇ ਇਸ ਸੰਬੰਧੀ ਉਹਨਾਂ ਕਿਹਾ ਹੈ ਕਿ ਚੋਰਾਂ ਨੂੰ ਜਲਦ ਫੜ ਲਿਆ ਜਾਵੇਗਾ।
ਮੇਰਾ ਨਾਮ ਅੰਮ੍ਰਿਤਪਾਲ ਸਹੋਤਾ, ਗ੍ਰੀਨ ਐਵਨਿਊ।
ਜੀ ਅੰਮ੍ਰਿਤਪਾਲ, ਕਿਹੜੀ ਜਗ੍ਹਾ ਤੋਂ?
ਗ੍ਰੀਨ ਐਵਨਿਊ, ਮੈਂ ਇੰਚਾਰਜ ਆ ਆਮ ਆਦਮੀ ਪਾਰਟੀ।
ਓਕੇ, ਕੀ ਮਾਮਲਾ ਕੀ ਸਾਰਾ ਅੰਮ੍ਰਿਤਪਾਲ ਜੀ?
ਮਾਮਲਾ ਇਹ ਆ ਕਿ ਰਾਤ ਨੂੰ ਹੁਣ ਅਸੀਂ ਸਵੇਰੇ ਉੱਠੇ ਆ, ਦੇਖਿਆ ਕਿ ਗਲੀ ਵਾਲਿਆਂ ਨੇ ਦੇਖਿਆ ਕਿ ਇਹ ਨਾ ਸਾਰੇ ਕਿ ਗੱਡੀ ਦੇ ਟਾਇਰ ਲਾਤੇ ਆ। ਪਹਿਲਾਂ ਕਹਿੰਦੇ ਸੀ ਕਿ ਚੋਰੀ ਹੋ ਗਈ, ਚੋਰੀ ਹੋ ਗਈ, ਸਾਨੂੰ ਤਾਂ ਪਤਾ ਨਹੀਂ ਲੱਗਿਆ, ਅਸੀਂ ਆ ਕੇ ਦੇਖਿਆ ਤੇ ਉਹ ਕਹਿੰਦੇ ਟਾਇਰ ਹੀ ਲਾਤੇ ਗੱਡੀ ਦੇ। ਅਸੀਂ ਤਾਂ ਸੁਣ ਕੇ ਹੈਰਾਨ ਹੋ ਗਏ ਕਿ ਚਾਰੇ ਟਾਇਰ
ਚਾਰੋਂ ਟਾਇਰ ਉਤਾਰ ਦਿੱਤੇ ਗਏ ਬਾਈ?
ਚਾਰੇ ਟਾਇਰ ਲੈ ਗਿਆ, ਹਵਾ 'ਚ ਗੱਡੀ ਖੜੀ ਹੈ ਜੀ।
ਕੀ ਕੰਮ ਕੀ ਕਰਦਾ ਮੁੰਡਾ ਜਿਹਦੀ ਗੱਡੀ ਹੈ ਭਾਜੀ, ਕੀ ਨਾਮ ਉਹਦਾ?
ਪਤਾ ਨਹੀਂ ਖਰੇ ਇਹਨਾਂ ਨੇ ਇੱਥੇ ਸਾਡੇ ਗਵਾਂਢੀ ਨਵੇਂ ਇਹਨਾਂ ਨੇ ਮਕਾਨ ਮਕੂਨ ਵਿਚਾਰਿਆਂ ਨੇ ਖਰੀਦਿਆ ਹੁਣ।
ਕੀ ਉਹਨਾਂ ਦੇ ਕਹਿਣ ਦੇ ਮੁਤਾਬਿਕ ਕੀ ਹੈ, ਮਤਲਬ ਕਦੋਂ ਆਏ ਘਰੇ, ਕਿੱਦਾਂ ਸਾਰੀ ਵਾਰਦਾਤ ਹੋਈ ਹੈ ਕੀ?
ਰਾਤ ਦਾ ਹੀ ਆ, ਹੁਣ ਟਾਈਮ ਤਾਂ ਹੁਣ ਤਾਂ ਦੱਸਿਆ ਨਹੀਂ, ਅਸੀਂ ਵੀ ਹੁਣੇ ਹੀ ਆ ਕੇ ਦੇਖਿਆ ਹੀ।
ਤੇ ਕੋਈ ਸੀਸੀਟੀਵੀ ਫੋਟੋ ਆਈ ਸਾਹਮਣੇ, ਕੋਈ ਬੰਦੇ ਕੋਈ ਟਾਇਰ ਵਗੈਰਾ ਲੈ ਕੇ ਜਾ ਰਿਹਾ?
ਹੁਣ ਕੈਮਰੇ ਵਗੈਰਾ ਚੈੱਕ ਕਰਾਵਾਂਗੇ ਅਸੀਂ, ਦੇਖਦੇ ਹਾਂ ਕੀ।
ਪੁਲਿਸ ਆ ਗਈ ਹੈ ਜੀ?
ਪੁਲਿਸ ਆ ਗਈ ਹੋਈ ਆ।
ਠੀਕ ਹੈ ਜੀ, ਥਾਣਾ ਕਿਹੜਾ ਪੈਂਦਾ ਹੈ?
ਥਾਣਾ ਆਪਾਂ ਨੂੰ ਭਾਰਗੋ ਕੈਂਪ ਆ, ਭਾਰਗੋ ਕੈਂਪ ਪੈਂਦਾ।
ਠੀਕ ਹੈ।
ਇਹ ਹੁਣ ਸਾਨੂੰ ਨਹੀਂ ਪਤਾ ਹੈ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਂ ਰਿਤੂ ਹੈ।
ਕਿਹੜੀ ਜਗ੍ਹਾ ਤੋਂ ਰਿਤੂ ਜੀ?
ਅਸੀਂ ਇੱਥੇ ਹੁਣੇ ਸ਼ਿਫਟ ਹੋਏ ਆ, ਸਾਨੂੰ ਮਹੀਨਾ।
ਨਹੀਂ ਨਹੀਂ, ਕਿਹੜਾ ਏਰੀਆ ਕਿਹੜਾ ਪੈਂਦਾ ਜੀ ਇਹ? ਕਿਹੜਾ ਮਹੱਲਾ ਪੈਂਦਾ?
ਇਹ ਨਿਊ ਐਵਨਿਊ ਤੇ ਪੈਂਦਾ।
ਕੀ ਮਾਮਲਾ ਕੀ ਹੋਇਆ ਸਾਰਾ ਦੇਰ ਰਾਤ ਜਿਹੜਾ ਜੀ?
ਮੇਰਾ ਮੁੰਡਾ ਫੰਕਸ਼ਨ ਕਰਦਾ, ਅਟੈਂਡ ਕਰਦਾ ਵਾ।
ਜੀ।
ਉਹ ਰਾਤੀ ਲੇਟ ਆਉਂਦਾ, ਕਦੀ 1 ਵਜੇ, ਕਦੀ 2 ਵਜੇ।
ਅੱਛਾ ਜੀ।
ਉਹ ਰਾਤੀ ਆਇਆ 1 ਵਜੇ।
ਠੀਕ ਹੈ ਜੀ।
ਤੇ 1 ਵਜੇ ਉਹਨੇ ਗੱਡੀ ਆ ਕੇ ਖੜੀ ਕੀਤੀ ਆ, ਅਸੀਂ ਆਪਣੇ ਉੱਪਰ ਸੋ ਨਾਸ਼ਤਾ
ਕਾਹਦਾ ਕੰਮ ਕਾਹਦਾ ਕਰਦਾ ਬੇਟਾ ਤੁਹਾਡਾ?
ਫੰਕਸ਼ਨ ਕਰਦਾ ਹੈ, ਕੈਮਰੇ ਵਗੈਰਾ।
ਫੋਟੋਗ੍ਰਾਫੀ ਦਾ।
ਫੋਟੋਗ੍ਰਾਫੀ ਦਾ ਕੰਮ ਕਰਦਾ ਹੈ।
ਠੀਕ ਹੈ।
ਤੇ ਉਹ
ਤੇ ਜਦੋਂ ਇਹ ਸਾਰੀ ਘਟਨਾ ਪਤਾ ਕਦੋਂ ਲੱਗੀ ਤੁਹਾਨੂੰ?
ਸਾਨੂੰ ਤਾਂ ਸਵੇਰੇ ਉਹਨੇ ਫੰਕਸ਼ਨ ਤੇ ਜਾਣਾ ਸੀਗਾ 6, 6:30 ਵਜੇ, ਤਾਂ ਸਾਨੂੰ ਪਤਾ ਲੱਗਾ।
ਅੱਛਾ ਜੀ। ਠੀਕ ਹੈ ਜੀ।
ਵੀ ਉਹ ਜਦੋਂ ਤਿਆਰ ਹੋ ਕੇ ਨੀਚੇ ਆਉਣ ਲੱਗਾ ਤੇ ਦੇਖਿਆ ਤੇ ਕੈਮਰੇ ਟਾਇਰ ਉਤਰੇ ਹੋਏ ਸੀ ਸਾਰੇ।
ਮੈਮ, ਟਾਈਮ ਦੱਸ ਸਕਦੇ ਹੋ ਕਿੰਨੇ ਵਜੇ ਦਾ ਸੀਗਾ?
3:45 ਵਜੇ, 3:45।
ਠੀਕ।
ਟਾਇਰ ਗੱਡੀ ਦੇ ਚੋਰੀ ਹੋਏ ਆ।
ਮੁਲਾਜ਼ਮ ਵੀ ਪਹੁੰਚ ਚੁੱਕੇ ਨੇ,
ਕੋਈ ਸੀਸੀਟੀਵੀ ਵਗੈਰਾ ਨਿਕਲ ਕੇ ਸਰ ਕਰ ਰਹੇ ਆ, ਹਲੇ ਕੋਈ ਨਹੀਂ ਆਈ।
ਸਰ, ਕਿਹੜੇ ਸੁਖਦੇਵ ਜੀ, ਕਿਹੜਾ ਏਰੀਆ ਕਿਹੜਾ ਪੈਂਦਾ ਜਿੱਥੇ ਹੋਈ ਸੀ ਚੋਰੀ ਹੈ?
ਗ੍ਰੀਨ ਐਵਨਿਊ, ਉੱਥੇ ਆਪਾਂ ਖੜੇ ਆ।
ਜੀ।
ਠੀਕ ਹੈ, ਜਲਦੀ ਕਰੋ, ਹੋਰ ਕੁਐਸਚਨ ਪੁੱਛਣਾ।
ਕੁਐਸਚਨ ਆਈ ਹੈ।
ਕਰ ਲੈਣ ਦਿਓ, ਤਫਤੀਸ਼ ਕਰ ਲੈਣ ਦਿਓ ਮੈਨੂੰ।
ਠੀਕ ਹੈ।
ਪੁੱਛੋ।
ਤੇ ਕੋਈ ਨਿਕਲ ਕੇ ਸਾਹਮਣੇ ਆਇਆ?
ਕੋਈ ਸੀਸੀਟੀਵੀ?
ਹਲੇ ਤੱਕ ਕੋਈ ਕਲੂ ਸਾਹਮਣੇ ਨਹੀਂ ਆਇਆ, ਪਰ ਮੇਰੀ ਕੋਸ਼ਿਸ਼ ਜਾਰੀ ਆ, ਸਾਰੇ ਮੈਂ ਕੈਮਰੇ ਚੈੱਕ ਕਰਨੇ ਆ, ਜਿੰਨੀ ਵੀ ਐਫਰਟ ਹੋ ਸਕੇ ਸਾਰੇ ਸੋਰਸਾਂ ਨੂੰ ਪੋਜ਼ਿਟਿਵ ਕਰਕੇ ਆਪਾਂ ਇਹਦਾ ਕੋਸ਼ਿਸ਼ ਕਰਾਂਗੇ ਵੀ 90% ਟਰੇਸ ਹੋਣ ਦੀ।
ਕਾਰ ਮਾਲਕ ਦਾ ਨਾਂ ਕੀ ਹੈ ਸਰ? ਗੱਡੀ ਮਾਲਕ ਦਾ ਨਾਂ ਕੀ ਹੈ?
ਗੱਡੀ ਗੁੜੀਆ, ਇਹ ਬੇਟੀ, ਬੇਟੇ।
ਮੇਰੇ ਤੋਂ ਜਿਹੜੀ ਕੰਪਲੇਂਟ ਆਈ ਆ, ਅਜੇ ਕੁਮਾਰ ਵੱਲੋਂ ਆਈ ਆ।
ਇਹ ਕੰਮ ਕਾਹਦਾ ਕਰਦਾ ਸਰ?
ਸਰ, ਮੇਰੇ ਤੋਂ ਕੰਪਲੇਂਟ ਦੇ ਵਿੱਚ ਦਰਖਾਸਤ ਵਾ, ਉਹਦਾ ਕੰਮ ਨਹੀਂ ਲਿਖਿਆ। ਮੇਰੇ ਤੋਂ ਇਹ ਲਿਖਿਆ ਵੀ ਆ ਮੈਂ ਹੈਗਾ ਆ ਗ੍ਰੀਨ ਐਵੀਨਿਊ ਦਾ ਰਹਿਣ ਵਾਲਾ, ਵਕਤ ਕਰੀਬ, ਸੁਣੋ ਮੇਰੀ ਗੱਲ ਸੁਣੋ, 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 ਸੁਣ ਕੇ ਜਾਓ ਜਿਹੜਾ ਕੁਐਸਚਨ ਕੀਤਾ।
ਇਹਨੇ ਦੱਸਿਆ ਸਰ। ਜੀ, ਜੀ, ਬਿਲਕੁਲ, ਜੀ ਸਰ, ਠੀਕ, ਜੀ ਜੀ, ਬਿਲਕੁਲ ਦੱਸੋ ਸਰ।
6/2/25, ਵਕਤ ਕਰੀਬ 1 AM ਦੇ ਵਜੇ ਮੈਂ ਆਪਣੀ ਗੱਡੀ ਲਾ ਕੇ ਗਿਆ ਸੀ, ਉੱਪਰ ਗਿਆ, ਜਦੋਂ ਆਣ ਕੇ ਦੇਖਿਆ ਮੇਰੀ ਗੱਡੀ ਦੇ ਟਾਇਰ ਲੱਥ ਚੁੱਕੇ ਸੀ।
ਜੀ।
ਠੀਕ ਹੈ, ਠੀਕ ਹੈ ਨਾ ਜੀ?
ਠੀਕ ਹੈ ਜੀ, ਬਸ ਓਕੇ।
ਉਹ ਉਹਨਾਂ ਦਾ ਘਰ ਆ, ਜੇ ਕੰਮ ਪੁੱਛਣਾ ਉੱਥੇ ਜਾ ਕੇ ਪੁੱਛ ਲਓ। ਠੀਕ ਹੈ, ਠੀਕ ਹੈ ਸਰ।
ਠੀਕ ਹੈ ਜੀ, ਓਕੇ ਜ਼ਰੂਰ, ਠੀਕ ਹੈ ਜੀ, ਸੁਖਦੇਵ ਜੀ, ਓਕੇ।